ਹਰ ਘਰ ਵਰਗਾ ਸਵਾਦ ਮਿਲੂਗਾ।
ਹਾਂ।
ਹੱਥ ਦੇ ਵਿੱਚ ਰੋਟੀ ਤੁਸੀਂ ਪੰਜ ਮਿੰਟ ਫੜ ਲਿਓ, ਜੇ ਟੋਟੇ ਹੋ ਗਏ ਜੀ ਮੈਂ ਪੈਸੇ ਦਊਂਗਾ, ਸਾਹਮਣੇ ਮੇਰੀ ਦੁਕਾਨ ਹੈ ਜੀ। ਕੁਰਾਲੀ ਦੇ ਵਿੱਚ ਕਿਆ ਕਮਜ਼ੋਰੀ ਹੈ ਜੀ? ਰੋਟੀ ਦਿੰਦੇ ਆ ਅਖਬਾਰ ਦੇ ਵਿੱਚ, ਅਖਬਾਰ ਜਿਹੜਾ ਕੈਂਸਰ ਦਾ ਕਾਰਨ ਹੈ ਜੀ।
ਹੂੰ
ਆਹ ਦੇਖੋ, ਸਿਲਵਰ ਰੋਲ ਦੇ ਵਿੱਚ ਹੁਣ ਵੀ ਰੋਟੀ ਪੈਕ ਹੋ ਰਹੀ ਹੈ ਜੀ ਉਰੇ।
ਬਿਲਕੁਲ।
ਪਰੌਂਠਾ ਹੈ ਜੀ।
ਹਾਂਜੀ।
ਪਰੌਂਠਾ ਵੀ ਆਪਾਂ ਜਿਵੇਂ ਸਾਡੇ ਪਿੰਡਾਂ 'ਚ ਕਹਿੰਦੇ ਹੁੰਦੇ, ਕਹਾਵਤ ਹੈ ਵੀ ਪਰੌਂਠਾ ਅੰਨੇ ਦੇ ਇੱਕ ਵਰਗਾ।
ਅੱਛਾ।
ਆਪਾਂ ਕਹਿ ਦਈਏ ਮਾਂ ਦੀ ਰਸੋਈ, ਉਹ ਚੀਜ਼ ਹੈ ਜੀ ਇਹ।
ਹਾਂ, ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ।
ਆਪਣੀ ਮਾਂ ਕੋਲ ਘਰੇ ਖਾ ਲਿਆ, ਇੱਥੇ ਖਾ ਲਿਆ, ਇਹ ਵੀ ਮਾਂ ਸਾਡੀ ਮਾਂ ਵਾਲਾ ਕੰਮ ਹੈ ਬਿਲਕੁਲ।
ਇੱਥੇ ਖਾ ਲਿਆ, ਇਹ ਵੀ ਮਾਂ ਹੈ, ਵਾਹ ਜੀ ਵਾਹ, ਮਾਂ ਵਾਲਾ ਕੰਮ ਹੈ।
ਬਹੁਤ ਪਿਆਰ ਗੱਲ ਆਂਟੀ ਜੀ ਸਾਡੇ ਸਾਨੂੰ ਹਰ ਚੀਜ਼ ਪਰੋਸਦੇ ਆ।
ਹਾਂਜੀ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਦੇ ਵਿੱਚ ਦੁਸਹਿਰਾ ਗਰਾਊਂਡ ਦੇ ਮੇਨ ਗੇਟ ਦੇ ਬਿਲਕੁਲ ਸਾਹਮਣੇ ਅਸੀਂ ਖੜ੍ਹੇ ਹਾਂ, ਜਿੱਥੇ ਤੁਸੀਂ ਪਿੱਛੇ ਦੇਖ ਸਕਦੇ ਹੋ ਰਾਣਾ ਟੀ ਸਟਾਲ। ਸੋ ਇੱਥੇ ਜੋ ਪਿੱਛੇ ਮਾਤਾ ਜੀ ਤੁਸੀਂ ਦੇਖ ਰਹੇ ਹੋਵੋਗੇ, ਇਹਨਾਂ ਦੇ ਵੱਲੋਂ ਇੱਥੇ ਬਹੁਤ ਵਧੀਆ ਖਾਣਾ ਬਣਾਇਆ ਜਾਂਦਾ ਹੈ। ਸਵੇਰੇ ਸਵੇਰੇ ਪਰੌਂਠੇ ਬਣਾਏ ਜਾਂਦੇ ਨੇ ਜੋ ਬੜੇ ਸਵਾਦ ਨੇ, ਲੋਕ ਬਹੁਤ ਆ ਕੇ ਇੱਥੇ ਖਾਂਦੇ ਵੀ ਨੇ। ਬਾਰਾਂ ਵਜੇ ਤੱਕ ਇਹ ਪਰੌਂਠੇ ਚੱਲਦੇ ਨੇ, ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਇੱਥੇ ਬਣਾਇਆ ਜਾਂਦਾ ਹੈ। ਜਿਵੇਂ ਕਿ ਕਈ ਇਹਨਾਂ ਕੋਲ ਐਟਮਾਂ ਨੇ ਖਾਣ ਦੀਆਂ, ਕੜ੍ਹੀ ਚਾਵਲ ਹੋ ਗਏ, ਰਾਜਮਾਂਹ ਹੋ ਗਏ, ਰੋਟੀ ਹੋ ਗਈ। ਅਤੇ ਆਓ ਆਪਾਂ ਇੱਥੇ ਜਾਣਕਾਰੀ ਲੈਂਦੇ ਹਾਂ ਜੋ ਇੱਥੇ ਖਾ ਰਹੇ ਨੇ, ਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਜੋ ਖਾਣਾ ਹੈ ਕਿਵੇਂ ਹੈ। ਅਤੇ ਆਓ ਲੈਂਦੇ ਹਾਂ ਪੂਰੀ ਜਾਣਕਾਰੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਰਵਿੰਦਰ ਸਿੰਘ ਸੋਨੀ ਹੈ ਜੀ।
ਵਾਹ ਜੀ ਵਾਹ। ਸੋਨੀ ਜੀ, ਕਿੱਥੇ ਬੈਠੇ ਤੁਸੀਂ ਅੱਜ ਇੱਥੇ?
ਮੈਂ ਜੀ ਕੁਰਾਲੀ ਦੁਸਹਿਰਾ ਗਰਾਊਂਡ ਦੇ ਮੇਨ ਗੇਟ ਦੇ ਬਿਲਕੁਲ ਸਾਹਮਣੇ ਹੈ ਜੀ।
ਹਾਂਜੀ।
ਅਰੇ ਆਂਟੀ ਜੀ ਆਪਣੇ ਜੀ, ਇਹਨਾਂ ਨੇ ਰੋਟੀ ਦਾ ਪ੍ਰੋਗਰਾਮ ਵਧੀਆ ਕਰਿਆ ਹੋਇਆ ਜੀ।
ਅੱਛਾ ਜੀ।
ਤੇ ਵੀਹ ਰੁਪਏ ਪਰੌਂਠਾ ਹੈ ਜੀ।
ਹਾਂਜੀ।
ਪਰੌਂਠਾ ਵੀ ਆਪਾਂ ਜਿਵੇਂ ਸਾਡੇ ਪਿੰਡਾਂ 'ਚ ਕਹਿੰਦੇ ਹੁੰਦੇ ਕਹਾਵਤ ਹੈ ਵੀ ਪਰੌਂਠਾ ਅੰਨੇ ਦੇ ਇੱਕ ਵਰਗਾ।
ਅੱਛਾ।
ਰੱਜ ਕੇ ਇੱਕ ਪਰੌਂਠਾ ਖਾ ਕੇ ਬੰਦੇ ਨੂੰ ਤਸੱਲੀ ਹੋ ਜਾਂਦੀ ਹੈ।
ਓਕੇ।
ਠੀਕ ਹੈ ਜੀ। ਦਸ ਰੁਪਏ ਕੱਪ ਚਾਹ ਦਾ। ਚਾਹ ਵੀ ਪੂਰੀ ਡਰਾਈਵਰ ਵਾਲੀ ਬਣਦੀ, ਪੂਰੀ ਕੈੜੀ ਹੈ, ਗੱਲਬਾਤ ਪੂਰੀ ਕੈੜੀ ਹੈ।
ਵਾਹ ਜੀ ਵਾਹ।
ਤੇ ਪੰਜਾਹ ਰੁਪਏ ਥਾਲੀ ਹੈ ਜੀ।
ਅੱਛਾ ਜੀ। ਅੱਛਾ ਜੀ।
ਤੇ ਮੇਰੇ ਖਿਆਲ ਵਿੱਚ ਇਹ ਤੋਂ ਸਸਤਾ ਤਾਂ ਖੈਰ ਕੁਰਾਲੀ ਵਿੱਚ ਕੋਈ ਨਾ ਹੋਵੇ, ਨਹੀਂ ਹੋਣਾ ਜੀ, ਨਹੀਂ ਬਿਲਕੁਲ।
ਨਹੀਂ ਹੋਣਾ, ਨਹੀਂ ਹੋਣਾ ਜੀ, ਹਾਂਜੀ ਹਾਂ।
ਬਾਕੀ ਘਰ ਵਾਲਾ ਸਵਾਦ ਆ ਜੀ।
ਹਾਂਜੀ।
ਆਂਟੀ ਜੀ ਦਾ ਬਹੁਤ ਸਾਫ ਸੁਥਰਾ ਕੰਮ ਹੈ।
ਹਾਂ।
ਤੇ ਮੇਰੀ ਸਾਹਮਣੇ ਸ਼ਾਪ ਹੈ ਜੀ, ਅਸੀਂ ਰੋਜ਼ ਡੇਲੀ ਖਾਂਦੇ ਹਾਂ ਜੀ ਉਰੇ, ਕਦੇ ਕੋਈ ਦਿੱਕਤ ਨਹੀਂ, ਹਰ ਚੀਜ਼ ਸਫਾਈ ਦਾ ਚੀਜ਼ ਹੈ ਜੀ।
ਅੱਛਾ ਜੀ। ਹਾਂ, ਹੁਣ ਕੀ ਖਾਧਾ ਤੁਸੀਂ?
ਹੁਣ ਜੀ ਮੈਂ ਕੜੀ ਚੌਲ ਖਾਧੇ ਆ ਜੀ।
ਕੜੀ ਚੌਲ।
ਜੀ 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 ਜੀ।
ਤੇ ਕੜੀ ਚੌਲਾਂ ਦਾ ਵੀ ਫਿਰ ਪੂਰਾ ਨਜ਼ਾਰਾ ਆਉਂਦਾ ਹੋਣਾ।
ਆਨੰਦ ਜੀ ਆਨੰਦ। ਇੱਕ ਸੌ ਵੀਹ ਰੁਪਏ ਕਿਲੋ ਵਾਲੇ ਚੌਲ ਵਰਤਦੇ ਆਂਟੀ ਜੀ।
ਅੱਛਾ ਜੀ।
ਜੀ, ਬਾਸਮਤੀ ਦਾ ਚੌਲ ਹੈ, ਲੰਬਾ ਚੌਲ ਹੈ, ਬਿਲਕੁਲ ਆਨੰਦ ਵਾਲਾ। ਮਤਲਬ ਦੇਖੋ ਜੀ, ਖਾ ਕੇ ਦੇਖੋ ਜੀ ਆ ਕੇ ਇੱਕ ਵਾਰ, ਇੱਦਾਂ ਤਾਂ ਨਹੀਂ ਮੈਂ ਕਹਿ ਸਕਦਾ, ਪਰ ਆਓ ਜ਼ਰੂਰ ਖਾਓ, ਖਾ ਕੇ ਫਿਰ ਦੇਖੋ।
ਹਾਂਜੀ ਹਾਂ। ਹਾਂ, ਜਾਣੀ ਆਂਟੀ ਜੀ ਦੀ ਬਹੁਤ ਮਿਹਨਤ ਹੈ, ਬੜੀ ਮਿਹਨਤ ਹੈ, ਹੈ ਨਾ, ਅਣਥੱਕ ਮਿਹਨਤ।
ਬਹੁਤ ਅਣਥੱਕ ਮਿਹਨਤ। ਸਵੇਰੇ ਪੰਜ ਵਜੇ ਆ ਕੇ ਜੀ ਸਾਰਾ ਕੰਮ ਤਿਆਰ ਕਰਨਾ, ਪਰੌਂਠਿਆਂ ਦਾ ਕੰਮ ਤਿਆਰ ਕਰਨਾ।
ਹਾਂਜੀ। ਹਾਂਜੀ ਹਾਂ।
ਤੇ ਤੁਸੀਂ ਆਏ ਦੇਖੋ, ਸਵੇਰ ਤੇ ਹੀ ਲਾਈਨ ਲੱਗ ਜਾਂਦੀ ਆਂਟੀ ਜੀ ਕੋਲੇ।
ਬਿਲਕੁਲ।
ਤੇ ਬਹੁਤ ਹੀ ਲਾਜਵਾਬ ਜ਼ਾਇਕੇਦਾਰ ਚੀਜ਼ਾਂ ਬਣਦੀਆਂ।
ਹਾਂਜੀ।
ਜਿਵੇਂ ਆਪਾਂ ਕਹਿ ਦਈਏ ਮਾਂ ਦੀ ਰਸੋਈ, ਉਹ ਚੀਜ਼ ਹੈ ਜੀ ਇਹ।
ਹਾਂ, ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ।
ਜੇ ਆਪਣੀ ਮਾਂ ਕੋਲ ਘਰੇ ਖਾ ਲਿਆ, ਇੱਥੇ ਖਾ, ਇਹ ਵੀ ਮਾਂ ਸਾਡੀ, ਮਾਂ ਵਾਲਾ ਕੰਮ ਹੈ ਬਿਲਕੁਲ।
ਆ ਇੱਥੇ ਖਾ ਲਿਆ, ਇਹ ਵੀ ਮਾਂ ਹੈ, ਵਾਹ ਜੀ ਵਾਹ, ਮਾਂ ਵਾਲਾ ਕੰਮ ਹੈ।
ਬਹੁਤ ਪਿਆਰ ਗੱਲ ਆਂਟੀ ਜੀ ਸਾਡੇ ਸਾਨੂੰ ਹਰ ਚੀਜ਼ ਪਰੋਸਦੇ ਆ।
ਹਾਂਜੀ। ਹਾਂਜੀ ਹਾਂ।
ਤੇ ਚਾਹ ਤਾਂ ਤੁਸੀਂ ਕਿਆ ਕਹਿਣੇ ਆ ਜੀ, ਬਾਕੀ ਇੱਕ ਵਾਰ ਪਰੌਂਠਾ ਵੀ ਖਾ ਕੇ ਦੇਖਿਓ। ਤੁਹਾਨੂੰ ਜਿਵੇਂ ਕਿਹਾ ਮੈਂ ਵੀ ਅੰਨੇ ਦੇ ਇੱਕ ਵਾਰ ਪਰੌਂਠਾ ਹੈ, ਖਾ ਕੇ ਤਸੱਲੀ ਹੁੰਦੀ ਹੈ ਵੀ ਇਹ ਗੱਲਬਾਤ ਹੈ ਜੀ।
ਜੀ। ਹਾਂ, ਕਿਆ ਬਾਤ। ਹਾਂਜੀ ਹਾਂਜੀ ਹਾਂ। ਤੇ ਹੋਰ ਅਪੀਲ ਕਰੂੰਗੇ ਇੱਥੇ ਬਾਰੇ, ਇਹਨਾਂ ਬਾਰੇ, ਕਿਉਂਕਿ ਮਾਤਾ ਜੀ ਬੜੇ ਮਿਹਨਤ ਕਰਦੇ ਆ।
ਦੇਖੋ ਜੀ, ਮੈਂ ਤਾਂ ਆਪਣੇ ਕੁਰਾਲੀ ਸ਼ਹਿਰ ਦੇ ਲੋਕਾਂ ਨੂੰ ਤੇ ਬੰਨੇ ਚੰਨੇ ਦੇ ਜਿਹੜੇ ਵੀ ਕੁਰਾਲੀ ਸ਼ਹਿਰ 'ਚ ਕੋਈ ਸਮਾਨ ਲੈਣ ਖਰੀਦ ਕਰਨ ਆਉਂਦਾ ਏ, ਤੇ ਉਹ ਇੱਕ ਵਾਰ ਜ਼ਰੂਰ ਆਂਟੀ ਜੀ ਕੋਲ ਆਓ ਤੇ ਇਹਨਾਂ ਦਾ ਪਰੌਂਠਾ ਤੇ ਚਾਹ ਛਕੋ।
ਹਾਂਜੀ। ਹਾਂ। ਜੀ।
ਦਸ ਰੁਪਏ ਦਾ ਕੱਪ ਚਾਹ ਦਾ ਹੈ ਜੀ ਤੇ ਵੀਹ ਰੁਪਏ ਦਾ ਪਰੌਂਠਾ, ਤੇ ਥਾਲੀ ਪੰਜਾਹ ਰੁਪਏ ਦੀ ਹੈ ਜੀ।
ਹਾਂਜੀ, ਹਾਂ।
ਤੁਸੀਂ ਛਕ ਕੇ ਦੇਖੋ ਇੱਕ ਵਾਰਾਂ। ਮਤਲਬ ਜੀ
ਥਾਲੀ ਦੇ ਵਿੱਚ ਕੀ ਕੀ ਹੁੰਦਾ? ਅੱਜ ਕੜੀ ਚੌਲ ਹੈ ਤੇ
ਕੜੀ ਚੌਲ ਹੈ, ਕਦੇ ਕਾਲੇ ਛੋਲੇ ਚੌਲ ਹੁੰਦੇ ਹੈ ਜੀ, ਕਦੇ ਰਾਜਮਾਂਹ ਚੌਲ ਹੁੰਦੇ ਹੈ ਜੀ, ਕਦੇ ਦਾਲ ਹੁੰਦੀ ਮਾਹਾਂ ਦੀ ਚੌਲ ਹੁੰਦੇ ਹੈ ਜੀ, ਕਦੇ ਚਿੱਟੇ ਛੋਲੇ ਹੁੰਦੇ ਹੈ ਜੀ।
ਅੱਛਾ ਜੀ। ਹਾਂਜੀ। ਹਾਂਜੀ। ਜੀ।
ਨਾਲ ਆਂਟੀ ਜੀ ਸਲਾਦ ਵੀ ਦਿੰਦੇ ਆ, ਅਚਾਰ ਵੀ ਬੜਾ ਪਿਆਰਾ ਰੱਖਿਆ ਪਿਆ ਇਹਨਾਂ ਨੇ।
ਅੱਛਾ ਜੀ, ਪ੍ਰਸ਼ਾਦਾ ਵੀ ਬਣਾ ਰਹੇ ਨੇ?
ਜੀ ਜੀ ਜੀ। ਪ੍ਰਸ਼ਾਦਾ ਦੇਖੋ ਜੀ, ਪੰਜ ਰੁਪਏ ਰੋਟੀ ਹੈ ਜੀ, ਪੰਜ ਰੁਪਏ ਰੋਟੀ ਚੋਪੜ ਕੇ।
ਅੱਛਾ ਜੀ।
ਨਹੀਂ ਤੁਸੀਂ ਮੇਰੇ ਖਿਆਲ 'ਚ ਕੁਰਾਲੀ 'ਚ ਕੋਈ ਦੱਸ ਦੇਵੇ ਪੰਜ ਰੋਟੀ ਦਿੰਦਾ ਹੋਵੇ ਨਾ, ਚੋਪੜ ਕੇ ਦਿੰਦੇ ਨੇ, ਚੋਪੜ ਕੇ ਪੰਜ ਰੁਪਏ ਰੋਟੀ ਹੈ।
ਸੁੱਕੀ ਵੀ ਨਹੀਂ ਮਿਲਦੀ। ਹਾਂ,
ਮੈਂ ਤਾਂ ਅਪੀਲ ਕਰੂੰਗਾ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਭੈਣਾਂ ਨੂੰ ਵੀ ਭਈਆਂ ਕੋਲ ਗੰਦ ਖਾਣ ਨਾਲ ਤੇ ਆਪਣੇ ਪੰਜਾਬੀ ਬੰਦੇ ਦਾ ਸਾਥ ਦਿਓ, ਆਪਣੇ ਪੰਜਾਬੀ ਬੰਦੇ ਦਾ ਸਾਥ ਦਿਓ ਜੀ ਤੇ ਸਾਫ ਸੁਥਰਾ ਖਾਓ।
ਹਾਂ, ਵਾਹ, ਬਿਲਕੁਲ ਬਿਲਕੁਲ। ਜੀ। ਹਾਂਜੀ ਹਾਂ।
ਤੇ ਮੈਂ ਇੱਕ ਵਾਰ ਜ਼ਰੂਰ ਆ ਕੇ ਛਕਣ, ਤੇ ਮੈਂ ਫੇਰ ਬਾਰ-ਬਾਰ ਕਹਿੰਦਾ ਵੀ ਪਰੌਂਠਾ ਖਾ ਕੇ ਦੇਖਿਓ, ਅੰਨੇ ਦੀ ਇੱਕ ਵਾਰ ਪਰੌਂਠਾ, ਜੇ ਤਸੱਲੀ ਨਾ ਹੋਈ ਤਾਂ ਪੈਸੇ ਵਾਪਸ।
ਹਾਂਜੀ, ਵਾਹ, ਆਹ, ਪਰੌਂਠਾ ਸਵੇਰੇ ਸਵੇਰੇ ਹੁੰਦਾ?
ਹਾਂਜੀ, ਸਵੇਰੇ ਪਰੌਂ ਬਾਰਾਂ ਵਜੇ ਤੱਕ ਪਰੌਂਠਾ ਜੀ।
ਓਕੇ
ਤੇ ਧੀਮਾਨ ਸਾਹਿਬ ਬਹੁਤ ਵਧੀਆ ਉਰੇ ਗੱਲਬਾਤ ਹੈ ਜੀ, ਤੇ ਤੁਸੀਂ ਛਕੇ ਦੇਖਿਓ ਇੱਕ ਵਾਰ, ਹੈ ਨਾ?
ਜੀ। ਠੀਕ ਹੈ ਜੀ, ਜੀ ਜੀ, ਓਕੇ ਜੀ।
ਠੀਕ ਹੈ ਜੀ, ਓਕੇ ਜੀ।
ਰੋਟੀ ਲਈ ਜਾਂਦਾ ਰਿਹਾ, ਰੋਟੀ ਇਹ ਦਿੰਦੇ ਸੌ ਇੱਕ ਸੌ ਦਸ ਰੁਪਏ, ਮੈਂ ਆਰਾਮ 'ਤੇ ਚਾਰ ਬੰਦੇ ਰੋਟੀ ਖਾ ਲੈਂਦੇ ਜੀ, ਚਾਰ ਬੰਦੇ ਰਾਤ ਨੂੰ ਰੋਟੀ। ਅੱਜ ਕੱਲ੍ਹ ਤੁਸੀਂ ਪਤਾ ਹੀ ਹੈ ਜੀ, ਡਾਈਟਿੰਗ ਅੱਜ ਕੱਲ੍ਹ ਔਨਲਾਈਨ ਆਉਣ ਲੱਗ ਗਈ ਜੀ। ਬੰਦਾ ਇੱਕ ਰੋਟੀ ਖਾ ਲੈਂਦਾ, ਦੋ ਰੋਟੀ ਖਾ ਲੈਂਦਾ ਜੀ। ਬੰਦਾ ਸਵੇਰੇ ਖਾਂਦਾ ਰੋਟੀ ਜਾਂ ਦੁਪਹਿਰੇ ਖਾਂਦਾ ਜੀ। ਚਲੋ ਜੀ, ਇਹ ਨੌ ਕੁ ਵਜੇ ਚਲੇ ਗਏ ਜੀ ਉਰੇ 'ਤੇ ਬੰਦ ਕਰਕੇ ਜੀ। ਮੈਂ ਉਰੇ ਰੋਟੀ ਲੈਣਾ ਜੀ, ਇਹ ਬੰਦ ਤੇ ਮੈਂ ਕੁਰਾਲੀ ਦੇ ਬਸ ਉਰੇ ਨੇੜੇ ਤੇੜੇ ਇਲਾਕੇ 'ਚ ਗਿਆ ਜੀ ਕਿਤੇ, ਨਾਮ ਆਪਾਂ ਲੈ ਨਹੀਂ ਸਕਦੇ, ਤੁਹਾਨੂੰ ਪਤਾ ਹੀ ਦੁਕਾਨਦਾਰ ਦੀ ਆਪਾਂ, ਅਗਲਾ ਕਹਿੰਦਾ ਜੀ ਸਾਡੀ ਇਮੇਜ ਖਰਾਬ ਹੁੰਦੀ ਹੈ ਜੀ।
ਹੂੰ, ਬਿਲਕੁਲ।
ਉੱਥੇ ਰੋਟੀ ਲੈਣ ਗਿਆ ਜੀ, ਇੱਕ ਟਾਈਮ ਦੀ ਰੋਟੀ, ਇੱਕ ਮੈਂ ਦਾਲ ਲਈ ਹੈ ਜੀ ਅਤੇ ਬਾਰਾਂ ਤੋਂ ਪੰਦਰਾਂ ਰੋਟੀਆਂ ਲਈਆਂ ਜੀ, ਇੱਕ ਸਬਜ਼ੀ ਲਈ ਹੈ, ਸਾਢੇ ਚਾਰ ਸੌ ਰੁਪਏ ਬਿੱਲ ਬਣਾਤਾ ਜੀ।
ਅੱਛਾ।
ਹੋਰ ਦੇਖ ਲਓ ਜੀ, ਸਾਢੇ ਚਾਰ ਸੌ ਰੁਪਏ ਲਾ ਲਏ, ਹਰ ਵਸੂਲ ਨਹੀਂ ਹੋਏ ਜੀ ਉਹ। ਨਾ ਰੋਟੀ ਖਾਈ ਗਈ ਜੀ, ਰੋਟੀ ਘਰਾਂ ਰੱਖੀ ਪੰਖੇ ਨੀਚੇ ਜੀ ਰੱਖੀ, ਐਨ ਇੱਦਾਂ ਕਰੀ ਜੀ ਰੋਟੀ ਹੱਥ ਦੇ ਵਿੱਚ ਹੀ ਚਾਰ ਟੋਟੇ ਹੋ ਗਏ ਜੀ।
ਹੂੰ।
ਉਹਦਾ ਕਾਰਨ ਕਿਆ ਤਾ? ਵਿੱਚੇ ਮੈਦਾ, ਵਿੱਚੇ ਆਟਾ।
ਹਾਂ।
ਇਹਨਾਂ ਕੋਲ ਤੁਸੀਂ ਆਓ ਜੀ। ਹੋਰ ਹੋਰ ਹੈ ਜੀ, ਚਲੋ ਇਹਨਾਂ ਨੂੰ ਕੋਲ ਆਪਾਂ ਕਹਿ ਦਿੰਦੇ ਹਾਂ ਜੀ ਕਿ ਰੋਟੀ ਚੋਪੜ ਕੇ ਦੇ ਦਿਓ ਜੀ, ਰੋਟੀ ਚੋਪੜੀ ਹੈ ਜੀ। ਇਹਨਾਂ ਨੇ ਰੋ- ਰੋਟੀ ਚੋਪੜ ਕੇ ਪੰਜ ਰੁਪਏ ਰੇਟ ਰੱਖਿਆ ਹੋਇਆ ਜੀ। ਇੱਕ ਜਗ੍ਹਾ 'ਤੇ ਮੈਂ ਪਹਿਲਾਂ ਲੈਂਦਾ ਰਿਹਾ ਜੀ ਰੋਟੀ, ਉਹ ਦਿੰਦੇ ਜੀ ਸੱਤ ਰੁਪਏ ਦੀ ਰੋਟੀ, ਸੱਤ ਰੁਪਏ ਦੀ ਰੋਟੀ ਦਿੰਦੇ ਆ, ਤਿੰਨ ਰੁਪਏ ਚੋਪੜਨ ਦੇ ਲੈ ਲੈਂਦੇ ਆ ਜੀ ਉਹ। ਚਲੋ ਜੀ, ਮੈਂ ਉਰੇ 'ਤੇ ਲਈ ਰੋਟੀ, ਕਹਿੰਦਾ ਦਸ ਰੁਪਏ ਰੋਟੀ ਇੱਦਾਂ ਹੀ ਹੈ, ਚੋਪੜ ਕੇ ਪੰਦਰਾਂ ਰੁਪਏ ਦੀ ਰੋਟੀ।
ਹੂੰ।
ਤੁਸੀਂ ਐਂ ਦੇਖ ਲਓ ਜੀ, ਇੱਕ ਰੋਟੀ ਦਾ ਪੰਜ ਰੁਪਏ ਦਾ ਕੀ ਲੱਗ ਜੂਗਾ ਜੀ? ਤੁਸੀਂ ਉਰੇ ਆ ਕੇ ਰੋਟੀ ਖਾਓ ਜੀ, ਮਰਜੀ ਖਾਓ, ਪੰਜ ਦੇ ਵਿੱਚ ਰੋਟੀ ਚੋਪੜ ਕੇ ਮਿਲੂਗੀ ਜੀ ਤੁਹਾਨੂੰ, ਹਰ ਘਰ ਵਰਗਾ ਸਵਾਦ ਮਿਲੂਗਾ।
ਹਾਂ,
ਹੱਥ ਦੇ ਵਿੱਚ ਰੋਟੀ ਤੁਸੀਂ ਪੰਜ ਮਿੰਟ ਫੜ ਲਿਓ, ਜੇ ਟੋਟੇ ਹੋ ਗਏ ਜੀ ਮੈਂ ਪੈਸੇ ਦਊਂਗਾ, ਸਾਹਮਣੇ ਮੇਰੀ ਦੁਕਾਨ ਹੈ ਜੀ, ਜਦ ਮਰਜ਼ੀ ਆ ਜਾਓ, ਮੈਂ ਦਊਂਗਾ ਜੀ। ਇਹਨਾਂ ਦੀ ਰੋਟੀ ਘਰ ਵਰਗੀ ਰੋਟੀ ਹੈ ਜੀ, ਬਿਲਕੁਲ ਐ ਨਹੀਂ, ਆਨੰਦ ਆਊਗਾ ਜੀ ਰੋਟੀ ਖਾਏ ਤਾਂ।
ਵਾਹ ਜੀ।
ਸਵੇਰੇ ਪਰੌਂਠੇ ਖਾ ਲਓ ਜੀ, ਪਰੌਂਠੇ ਤੁਸੀਂ ਖਾਓਗੇ, ਤੁਸੀਂ ਐਂ ਕਹੋਗੇ ਜੀ ਘਰ ਘਰ ਖਾ ਲਈ ਰੋਟੀ, ਉਰੇ ਖਾ ਲਈ। ਹੁਣ ਮੈਂ ਕਿਆ ਕਰਦਾ, ਕਈ ਵਾਰ ਸਾਝਰੇ ਆ ਜਾਂਦਾ ਜੀ, ਚਲੋ ਘਰਦਿਆਂ ਨੂੰ ਆਪਾਂ ਕਿਉਂ ਤੰਗ ਕਰਨਾ ਜੀ, ਸਵੇਰੇ ਆਏ ਸਾਝਰੇ ਉਰੇ ਆ ਕੇ ਜੀ, ਸਵੇਰੇ ਆ ਕੇ ਪਰੌਂਠਾ ਖਾ ਲਈਦਾ, ਆਨੰਦ ਹੈ ਜੀ, ਘਰਾਂ ਜਾਣ ਦੀ ਲੋੜ ਨਹੀਂ। ਹੁਣ ਦੇਖ ਲਓ ਜੀ, ਟਾਮਾ ਟਾਮਾ ਗਾਹਕ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਦਾ ਉਹ ਹੈ, ਗਾਹਕ ਔਰ ਮੌਤ ਦਾ ਪਤਾ ਨਹੀਂ ਹੁੰਦਾ ਜੀ।
ਬਿਲਕੁਲ।
ਆਪਾਂ ਦੁਕਾਨ ਖੋਲ੍ਹ ਕੇ ਬੈਠੇ ਹਾਂ ਬੇਫਿਕਰ, ਕਿਉਂ?
ਹੂੰ
ਸਾਹਮਣੇ ਰੋਟੀ ਮਿਲ ਰਹੀ ਹੈ ਜੀ, ਖਾਓ ਰੋਟੀ।
ਮਿਲ ਰਹੀ ਹੈ।
ਘਰ ਘਰ ਖਾ ਲਈ, ਉਰੇ ਖਾ ਲਈ, ਇੱਕ ਬਰਾਬਰ ਹੈ ਜੀ। ਬਸ ਆਪਾਂ ਤਾਂ ਕਹਿੰਦੇ ਜੀ ਤੁਸੀਂ ਦੁਸਹਿਰਾ ਗਰਾਊਂਡ ਦੇ ਸਾਹਮਣੇ ਆਓ, ਇੱਕ ਵਾਰੀ ਇਹਨਾਂ ਨੂੰ ਮੌਕਾ ਦਿਓ, ਰੋਟੀ ਨਾ ਪਸੰਦ ਆਈ ਤਾਂ ਕਿਹੋ ਜੀ। ਘਰ ਘਰ ਰੋਟੀ ਖਾ ਲਈ, ਉਰੇ ਖਾ ਲਈ, ਇੱਕ ਬਰਾਬਰ ਹੈ ਜੀ, ਚੋਪੜ ਕੇ ਰੋਟੀ ਮਿਲੂਗੀ ਜੀ।
ਵਾਹ।
ਹੋਰ ਸੁਣ ਲਓ ਜੀ ਗੱਲ, ਸਭ ਤੋਂ ਬੜੀ ਕੁਰਾਲੀ ਦੇ ਵਿੱਚ ਕਿਆ ਕਮਜ਼ੋਰੀ ਹੈ ਜੀ, ਰੋਟੀ ਦਿੰਦੇ ਆ ਅਖਬਾਰ ਦੇ ਵਿੱਚ, ਅਖਬਾਰ ਜਿਹੜਾ ਕੈਂਸਰ ਦਾ ਕਾਰਨ ਹੈ ਜੀ।
ਹੂੰ
ਆਹ ਦੇਖੋ ਸਿਲਵਰ ਰੋਲ ਦੇ ਵਿੱਚ ਹੁਣ ਵੀ ਰੋਟੀ ਪੈਕ ਹੋ ਰਹੀ ਹੈ ਜੀ ਉਰੇ।
ਬਿਲਕੁਲ।
ਕੋਈ ਐ ਨਹੀਂ ਪੰਜ ਰੁਪਏ ਦੀ ਰੋਟੀ ਰੱਖੀ ਵੀ, ਕੁਛ ਰੱਖੀ ਵੀ ਹੈ ਜੀ। ਚੋਪੜ ਕੇ ਰੋਟੀ ਦੇਣੀ ਹੈ ਜੀ, ਸਿਲਵਰ ਰੋਲ ਦੇ ਵਿੱਚ ਦੇਣੀ ਹੈ ਜੀ। ਤੁਸੀਂ ਹੋਰ ਜਗ੍ਹਾ ਲੈ ਲਓ ਜੀ, ਸਿਲਵਰ ਰੋਲ ਦੇ ਪੈਸੇ ਅਲੱਗ ਹੈ ਜੀ, ਚੋਪੜਨ ਦੇ ਅਲੱਗ ਹੈ, ਬਸ ਤੁਸੀਂ ਪੈਕਿੰਗ ਦੇ ਅਲੱਗ ਹੈ।
ਅਲੱਗ ਹੈ, ਪੈਕਿੰਗ ਦੇ ਅਲੱਗ ਹੈ,
ਤੁਸੀਂ ਐਂ ਦੇਖ ਲਓ, ਗਾਹਕ ਨੂੰ ਇੱਕ ਤਾਂ ਪਹਿਲਾਂ ਹੀ ਮਜਬੂਰ ਹੈ ਜੀ ਬੰਦਾ, ਜਿਹੜਾ ਰੋਟੀ ਘਰ ਤੋਂ ਲੈਣ ਵਾਲਾ ਮਜਬੂਰ ਹੈ ਜੀ ਬੰਦਾ, ਕੋਈ ਨਾ ਕੋਈ ਕਾਰਨ ਹੈ, ਜਾਂ ਕੋਈ ਘਰ 'ਚ ਬਿਮਾਰ ਹੈ ਜੀ, ਜਾਂ ਕੋਈ ਰਿਸ਼ਤੇਦਾਰ 'ਚ ਗਿਆ ਹੋਇਆ, ਕਿਤੇ ਗਿਆ ਹੋਇਆ, ਇਹੀ ਕਾਰਨ ਹੁੰਦਾ ਹੈ ਜੀ।
ਮਜਬੂਰ ਹੈ।
ਨਹੀਂ ਤਾਂ ਘਰਾਂ ਸਭ ਦੇ ਰੋਟੀ ਬਣਦੀ ਆ।
ਬਿਲਕੁਲ
ਬੰਦੇ ਨੂੰ ਤਾਂ ਤੁਸੀਂ ਐਂ ਨਿਚੋੜ ਲੈਂਦੇ ਆ ਜੀ ਪੈਸੇ ਦੇ ਨਾਲ। ਇੱਕ ਟਾਈਮ ਦੀ ਜੇ ਗਰੀਬ ਦਬਕੇ ਨੇ ਰੋਟੀ ਖਾਣੀ ਹੈ ਜੀ, ਸਾਢੇ ਚਾਰ ਸੌ ਰੁਪਏ ਦੀ ਰੋਟੀ ਖਾ ਲੂਗਾ ਜੀ? ਤੁਸੀਂ ਆਪ ਦੱਸੋ ਜੀ। ਸੌ ਡੇਢ ਸੌ ਰੁਪਏ ਦੀ ਆਰਾਮ 'ਤੇ ਖਾ ਸਕਦਾ, ਉਰੇ ਆ ਕੇ ਰੋਟੀ ਖਾਓ ਜੀ। ਆਪਾਂ ਕਹਿੰਦੇ ਇੱਕ ਨੰਬਰ ਚੀਜ਼ ਮਿਲੂਗੀ ਜੀ ਤੁਹਾਨੂੰ।
ਜੀ।
ਹਾਂਜੀ, ਜ਼ਰੂਰ ਆਓ ਜੀ, ਦੁਸਹਿਰਾ ਗਰਾਊਂਡ ਦੇ ਸਾਹਮਣੇ ਹੈ ਜੀ।
ਜੀ ਜੀ।
ਨਾਮ ਹੈ ਜੀ ਰਾਣਾ ਟੀ ਸਟਾਲ ਜੀ।
ਇਹ ਪੈਕ ਵੀ ਕਰਕੇ ਦਿੰਦੇ ਆ, ਇਹਨਾਂ ਦਾ ਕੋਈ ਨੰਬਰ ਵੀ ਹੋਊਗਾ?
ਧੰਨਵਾਦ ਜੀ। ਹਾਂਜੀ, ਪੈਕਿੰਗ ਟਿਫਨ ਸਿਸਟਮ ਹੈਗਾ, ਨੰਬਰ ਹੈਗਾ ਜੀ ਇਹਨਾਂ ਦਾ ਲਿਖਿਆ ਹੋਇਆ ਜੀ eight nine six eight six nine seven five six two. ਇਹ ਨੰਬਰ 'ਤੇ ਤੁਸੀਂ ਕਿਸੇ ਦੇ ਘਰਾਂ ਲੈਂਟਰ ਪੈ ਰਿਹਾ ਕਿਸੇ ਨੂੰ ਕੋਈ, ਚਲੋ ਆਪਾਂ ਕਹਿੰਦੇ ਨਹੀਂ ਚੰਗਾ ਦਿਨ ਆਉਂਦਾ ਮਾੜਾ ਦਿਨ ਆਉਂਦਾ ਜੀ।
ਚਲੋ ਘਰ ਦੇ ਵਿੱਚ ਚਾਰ ਮਹਿਮਾਨ ਆ ਗਏ।
ਦੇਖੋ ਜੀ ਮੈਂ ਦੱਸਦਾ ਜੀ, ਚੰਗਾ ਦਿਨ ਆਉਂਦਾ ਮਾੜਾ ਦਿਨ ਆਉਂਦਾ, ਚੰਗੇ ਦਿਨ ਵੀ ਆਉਂਦੇ ਮਾੜੇ ਦਿਨ ਵੀ ਆਉਂਦੇ ਆ।
ਹਾਂ
ਆਪਾਂ ਕਹਿੰਦੇ ਜੀ ਰੱਬ ਦਾ ਜੀ ਸਭ ਦੇ ਚੰਗੇ ਦਿਨ ਲਿਆਵੇ, ਰੱਬ ਨਾ ਕਰੇ ਕਿਸੇ ਦੇ ਘਰ ਕੋਈ ਐਕਸਪਾਇਰ ਹੋ ਜਾਂਦਾ, ਹੋਰ ਹੋ ਜਾਂਦਾ ਜੀ, ਇਹਨਾਂ ਪਰ ਰੋਟੀ ਦਾ ਪ੍ਰਬੰਧ ਉਰੇ 'ਤੇ ਵੀ ਹੋ ਜਾਂਦਾ। ਪੈਕਿੰਗ ਸਿਸਟਮ ਦੇ ਨਾਲ ਤੁਸੀਂ ਰੋਟੀ ਪੈਕ ਕਰਾਓ, ਸਵੇਰੇ ਦੱਸ ਜੋ, ਘੰਟੇ ਡੇਢ ਘੰਟੇ ਦੇ ਵਿੱਚ ਰੈਡੀ ਕਰ ਲੈਂਦੇ ਆ। ਪੰਦਰਾਂ ਵੀਹ ਪੰਜਾਹ ਬੰਦੇ ਦੀ ਜਿੰਨੀ ਵੀ ਰੋਟੀ ਹੁੰਦੀ ਹੈ ਜੀ। ਅਗਲਾ ਪਲੇਟ ਤੁਸੀਂ ਸਿਸਟਮ ਬਾਹਰ ਤੋਂ ਲੈ ਲਓ ਜੀ, ਸਿੰਪਲ ਪਲੇਟ ਦੇ ਵਿੱਚ ਘਰਾਂ ਦੇਖੋ ਜੀ, ਇੱਕ ਤਾਂ ਬੰਦਾ ਪਹਿਲਾਂ ਹੀ ਮਜਬੂਰ ਹੁੰਦਾ ਜੇ ਕਿਸੇ ਦੇ ਘਰ 'ਚ ਦੁੱਖ ਸੁੱਖ ਆ ਗਿਆ ਜੀ, ਰੋਟੀ ਬਣਾਉਣ ਜੋਗਾ ਹੈ ਨਹੀਂ, ਆਸ ਪੜੋਸ ਵੀ ਨਾਲੇ ਬੈਠਾ ਹੁੰਦਾ, ਚਾਹ ਲਿਆਂਦਾ ਜੀ, ਕੁਛ ਲਿਆਂਦਾ ਜੀ, ਰੋਟੀ ਤਾਂ ਜੀ ਬਾਹਰ 'ਤੇ ਲਿਆਉਣੀ ਪੈਂਦੀ, ਬਾਹਰ ਦੇ ਜਿਹੜੇ ਰਿਸ਼ਤੇਦਾਰ ਆਏ ਹੁੰਦੇ ਆ ਜੀ, ਸਾਰਾ ਕੁਛ ਕਰਨਾ ਪੈਂਦਾ ਜੀ। ਦੇਖੋ ਜਿਹੜੇ ਬੰਦੇ ਨੇ ਸੰਸਾਰ ਛੱਡਣਾ ਉਹ ਤਾਂ ਛੱਡ ਕੇ ਚਲੇ ਜਾਂਦਾ ਹੈ ਜੀ, ਠੀਕ ਹੈ ਜੀ।
ਬਿਲਕੁਲ
ਇਹਦੇ ਕਰਕੇ ਇਹਨਾਂ ਕੋਲ ਪੈਕਿੰਗ ਸਿਸਟਮ ਵੀ ਹੈਗਾ, ਸਾਰਾ ਕੁਛ ਹੈਗਾ। ਅਗਰ ਤੁਸੀਂ ਨਹੀਂ ਵੀ ਆ ਸਕਦੇ, ਇੱਕ ਵਾਰੀ ਨੰਬਰ ਦਿਖਾ ਦਿਓ ਜੀ, ਇਹਨਾਂ ਦੋਨੇ ਨੰਬਰ ਸੰਪਰਕ ਕਰਕੇ ਵੀ ਤੁਸੀਂ ਇਹਨਾਂ ਨੂੰ ਔਡਰ ਦੇ ਸਕਦੇ ਆ ਜੀ, ਇਹ ਤੁਹਾਡੇ ਘਰਾਂ ਵੀ ਪਹੁੰਚਾ ਦੂੰਗੇ ਜੀ।
ਜੀ।
ਬਾਕੀ ਜੀ ਆਓ ਜੀ ਜ਼ਰੂਰ, ਧੰਨਵਾਦ ਜੀ। ਠੀਕ ਹੈ ਜੀ।